ਪਿਆਰੇ ਬੱਚਿਓ, ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੀ ਦਸਵੀਂ ਜਮਾਤ ਦਾ ਪਾਠ ਤੇਰਾਂ, ਭਾਰਤੀ ਲੋਕਤੰਤਰ ਦਾ ਸਰੂਪ, ਭਾਗ ਇੱਕ ਕਰਾਂਗੇ। ਪਿਆਰੇ ਬੱਚਿਓ, ਇਸ ਭਾਗ ਦੇ ਵਿੱਚ ਅਸੀਂ ਲੋਕਤੰਤਰ ਦੇ ਬਾਰੇ, ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਸ਼ਰਤਾਂ ਦੇ ਬਾਰੇ ਤੇ ਲੋਕਤੰਤਰ ਦੀਆਂ ਵਿਸ਼ੇਸ਼ਤਾਵਾਂ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਆਓ ਦੇਖੀਏ ਲੋਕਤੰਤਰ ਹੁੰਦਾ ਕੀ ਹੈ। ਲੋਕਤੰਤਰ ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਸੰਵਿਧਾਨ ਅਧੀਨ ਲੋਕਤੰਤਰੀ ਸ਼ਾਸਨ ਪ੍ਰਣਾਲੀ ਦੀ ਸਥਾਪਨਾ ਕੀਤੀ ਗਈ। ਲੋਕਤੰਤਰ ਨੂੰ ਅਸੀਂ ਇੰਗਲਿਸ਼ ਵਿੱਚ ਡੈਮੋਕ੍ਰੇਸੀ ਕਹਿੰਦੇ ਹਾਂ। ਡੈਮੋਕ੍ਰੇਸੀ ਸ਼ਬਦ ਹੈ ਬੱਚਿਓ, ਜੋ ਉਹ ਇੱਕ ਗ੍ਰੀਕ ਵਰਡ ਭਾਵ ਗ੍ਰੀਕ ਭਾਸ਼ਾ ਦੇ ਦੋ ਸ਼ਬਦਾਂ ਤੋਂ, ਡਿਮੋਸ ਅਤੇ ਕ੍ਰੇਤੀਆ ਤੋਂ ਬਣਾਇਆ ਗਿਆ ਹੈ। ਡਿਮੋਸ ਦਾ ਅਰਥ ਹੁੰਦਾ ਹੈ ਲੋਕ ਅਤੇ ਕ੍ਰੇਤੀਆ ਦਾ ਅਰਥ ਹੈ ਸ਼ਾਸਨ। ਇਸ ਲਈ ਡੈਮੋਕ੍ਰੇਸੀ ਸ਼ਬਦ ਦਾ ਸ਼ਾਬਦਿਕ ਅਰਥ ਹੈ ਲੋਕਾਂ ਦਾ ਸ਼ਾਸਨ। ਪਿਆਰੇ ਬੱਚਿਓ, ਅਬਰਾਹਿਮ ਲਿੰਕਨ ਨੇ ਵੀ ਇਹੀ ਕਿਹਾ ਸੀ, ਲੋਕਤੰਤਰ ਲੋਕਾਂ ਦਾ, ਲੋਕਾਂ ਲਈ ਅਤੇ ਲੋਕਾਂ ਦੁਆਰਾ ਸ਼ਾਸਨ ਹੁੰਦਾ ਹੈ। ਭਾਵ ਅਸੀਂ ਲੋਕ ਆਪਣੇ ਵਿੱਚੋਂ ਹੀ ਆਪਣੀ ਵੋਟਾਂ ਦੇ ਕੇ ਆਪਣਾ ਇੱਕ ਪ੍ਰਤੀਨਿਧ ਚੁਣਦੇ ਹਾਂ, ਜੋ ਸਾਡੇ ਲਈ ਹੀ ਕੰਮ ਕਰਦਾ ਹੈ। ਬੱਚਿਓ, ਲੋਕਤੰਤਰ ਦੇ ਦੋ ਰੂਪ ਹੁੰਦੇ ਹਨ, ਪ੍ਰਤੱਖ ਲੋਕਤੰਤਰ ਅਤੇ ਅਪ੍ਰਤੱਖ ਲੋਕਤੰਤਰ। ਪ੍ਰਤੱਖ ਲੋਕਤੰਤਰ ਦੇ ਵਿੱਚ ਜਿਹੜੇ ਲੋਕ ਹੈ, ਉਹ ਆਪਣੇ ਆਪ 'ਤੇ ਹੀ ਸ਼ਾਸਨ ਕਰਦੇ ਹਨ। ਭਾਵ ਇਸ ਦੇ ਵਿੱਚ ਜਨਤਾ ਤੇ ਸਰਕਾਰ ਵਿੱਚ ਕੋਈ ਅੰਤਰ ਨਹੀਂ ਹੁੰਦਾ, ਜਨਤਾ ਤੇ ਸਰਕਾਰ ਇੱਕ ਹੀ ਹੁੰਦੇ ਹਨ। ਤੇ ਜੋ ਅਪ੍ਰਤੱਖ ਲੋਕਤੰਤਰ ਹੈ, ਉਸ ਦੇ ਵਿੱਚ ਜੋ ਲੋਕ ਹੈ, ਉਹ ਪ੍ਰਤੀਨਿਧੀਆਂ ਰਾਹੀਂ ਸ਼ਾਸਨ ਕਰਦੇ ਹਨ। ਭਾਵ ਖੁਦ ਸ਼ਾਸਨ ਨਾ ਕਰਦੇ ਹੋਏ ਆਪਣਾ ਪ੍ਰਤੀਨਿਧੀ ਚੁਣਦੇ ਹਨ, ਜਿਸ ਦੇ ਜ਼ਰੀਏ ਉਹ ਕੰਮ ਕਰਦੇ ਹਨ। ਉੱਥੇ ਪ੍ਰਤੱਖ ਲੋਕਤੰਤਰ ਦੇ ਵਿੱਚ ਲੋਕ ਚੋਣਾਂ ਵਿੱਚ ਹਿੱਸਾ ਲੈਂਦੇ ਹਨ ਸਮੇਂ-ਸਮੇਂ 'ਤੇ ਅਤੇ ਚੋਣਾਂ ਦੇ ਰਾਹੀਂ ਆਪਣਾ ਪ੍ਰਤੀਨਿਧ ਚੁਣ ਲੈਂਦੇ ਹਨ। ਅਜਿਹੀ ਸਰਕਾਰ ਨੂੰ ਅਸੀਂ ਪ੍ਰਤੀਨਿਧ ਲੋਕਤੰਤਰੀ ਸਰਕਾਰ ਵੀ ਕਹਿ ਦਿੰਦੇ ਹਾਂ। ਪਿਆਰੇ ਬੱਚਿਓ, ਹੁਣ ਅਸੀਂ ਦੇਖਾਂਗੇ ਲੋਕਤੰਤਰ ਦੀ ਸਫਲਤਾ ਲਈ ਜ਼ਰੂਰੀ ਸ਼ਰਤਾਂ। ਲੋਕਤੰਤਰੀ ਸ਼ਾਸਨ ਪ੍ਰਣਾਲੀ ਸਭ ਤੋਂ ਉੱਤਮ ਸਮਝੀ ਜਾਂਦੀ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਵੀ ਬਹੁਤੇ ਦੇਸ਼ਾਂ ਨੇ ਲੋਕਤੰਤਰੀ ਸ਼ਾਸਨ ਪ੍ਰਣਾਲੀ ਨੂੰ ਅਪਣਾਇਆ ਹੋਇਆ ਹੈ। ਪਰ ਬੱਚਿਓ, ਲੋਕਤੰਤਰ ਦੀ ਸਫਲਤਾ ਦੇ ਲਈ ਕੁਝ ਚੀਜ਼ਾਂ ਬਹੁਤ ਹੀ ਜ਼ਰੂਰੀ ਹਨ, ਜਿਵੇਂ ਕਿ ਉੱਚ ਕੋਟੀ ਦੇ ਨੇਤਾ। ਜਿਹੜੇ ਸਾਡੇ ਨੇਤਾ ਹੋਣਗੇ ਜਾਂ ਜੋ ਸਾਡੇ ਪ੍ਰਤੀਨਿਧ ਹੋਣਗੇ, ਉਹ ਉੱਚ ਕੋਟੀ ਦੇ ਹੋਣੇ ਚਾਹੀਦੇ ਹਨ। ਉਹਨਾਂ ਦੀ ਉੱਚੀ ਸੋਚ ਹੋਣੀ ਚਾਹੀਦੀ ਹੈ ਅਤੇ ਸੁੱਚਾ ਵਿਵਹਾਰ ਹੋਣਾ ਚਾਹੀਦਾ। ਭਾਵ ਸਭ ਦੇ ਨਾਲ ਉਹ ਚੰਗੇ ਤਰੀਕੇ ਨਾਲ ਪੇਸ਼ ਆਉਣ।
ਨਾਲ ਹੀ ਨਾਗਰਿਕਾਂ ਦੀ ਇਹ ਜ਼ਿੰਮੇਵਾਰੀ ਹੈ ਕਿ ਉਹ ਪੂਰੀ ਤਰ੍ਹਾਂ ਨਾਲ ਚੇਤਨ ਹੋਣ, ਸੁਚੇਤ ਨਾਗਰਿਕ ਹੋਣ, ਪੜ੍ਹੇ ਲਿਖੇ ਹੋਣ, ਸਮਝਦਾਰ ਹੋਣ ਅਤੇ ਨਾਗਰਿਕ ਜ਼ਿੰਮੇਵਾਰ ਵੀ ਹੋਣੇ ਚਾਹੀਦੇ ਹਨ। ਲੋਕਤੰਤਰ ਦੀ ਸਫਲਤਾ ਲਈ ਬਹੁਤ ਹੀ ਜ਼ਰੂਰੀ ਹੈ ਸੁਤੰਤਰ ਅਤੇ ਨਿਰਪੱਖ ਪ੍ਰੈਸ, ਭਾਵ ਮੀਡੀਆ ਦੇ ਉੱਪਰ ਕਿਸੇ ਕਿਸਮ ਦਾ ਕੋਈ ਵੀ ਪ੍ਰਭਾਵ, ਕੋਈ ਵੀ ਕੰਟਰੋਲ ਨਹੀਂ ਹੋਣਾ ਚਾਹੀਦਾ। ਅਤੇ ਸਭ ਤੋਂ ਹੋਰ ਇੰਪੋਰਟੈਂਟ ਚੀਜ਼ ਕਿਹੜੀ ਹੈ? ਚੰਗੇ ਰਾਜਨੀਤਿਕ ਸੰਗਠਿਤ ਦਲ। ਜਦੋਂ ਰਾਜਨੀਤਿਕ ਦਲ ਸਹੀ ਤਰੀਕੇ ਨਾਲ ਸੰਗਠਿਤ ਹੋਏ ਹੋਣਗੇ ਤਾਂ ਆਪਣੇ ਆਪ ਹੀ ਲੋਕਤੰਤਰ ਸਫਲਤਾ ਦੀ ਰਾਹ ਵੱਲ ਚੱਲ ਪਏਗਾ। ਅਤੇ ਇਸ ਦੇ ਨਾਲ ਹੀ ਕੀ ਹੈ? ਨਾਗਰਿਕਾਂ ਵਿੱਚ ਸਹਿਣਸ਼ੀਲਤਾ। ਪਿਆਰੇ ਬੱਚਿਓ, ਸਾਨੂੰ ਪਤਾ ਹੈ ਕਿ ਹਰ ਜਗ੍ਹਾ 'ਤੇ ਹੀ ਸਹਿਣਸ਼ੀਲਤਾ ਬੜੀ ਹੀ ਜ਼ਰੂਰੀ ਹੈ, ਪਰ ਲੋਕਤੰਤਰ ਦੇ ਵਿੱਚ ਜਿੱਥੇ ਕਿ ਲੋਕਾਂ ਦਾ ਆਪਣਾ ਸ਼ਾਸਨ ਹੁੰਦਾ ਹੈ, ਉੱਥੇ ਨਾਗਰਿਕਾਂ ਵਿੱਚ ਸਹਿਣਸ਼ੀਲਤਾ ਅਗਰ ਹੋਏਗੀ ਤਾਂ ਹੋਰ ਵੀ ਸਫਲਤਾ ਵੱਲ ਲੋਕਤੰਤਰ ਜਾ ਪਾਏਗਾ। ਬੱਚਿਓ, ਹੁਣ ਅਸੀਂ ਦੇਖਾਂਗੇ ਭਾਰਤੀ ਲੋਕਤੰਤਰੀ ਸਰੂਪ ਦੀਆਂ ਵਿਸ਼ੇਸ਼ਤਾਵਾਂ ਕਿਹੜੀਆਂ-ਕਿਹੜੀਆਂ ਹਨ। ਭਾਰਤੀ ਸੰਵਿਧਾਨ ਦੀ ਜੋ ਪ੍ਰਸਤਾਵਨਾ ਹੈ, ਉਸ ਦੇ ਵਿੱਚ ਭਾਰਤ ਨੂੰ ਪ੍ਰਭੂਸੱਤਾਸ਼ਾਲੀ ਲੋਕਤੰਤਰੀ ਗਣਰਾਜ ਘੋਸ਼ਿਤ ਕੀਤਾ ਗਿਆ ਹੈ ਅਤੇ ਬਹੁਤ ਸਾਰੀਆਂ ਵਿਵਸਥਾਵਾਂ ਵੀ ਕੀਤੀਆਂ ਗਈਆਂ ਹਨ। ਸ਼ਾਸਨ ਵਿਵਸਥਾ ਵਿੱਚ ਕੁਛ ਕੁ ਵਿਸ਼ੇਸ਼ਤਾਵਾਂ ਦਿੱਤੀਆਂ ਗਈਆਂ ਨੇ ਜੋ ਭਾਰਤ ਦੇ ਅਸਲੀ ਲੋਕਤੰਤਰੀ ਸਰੂਪ ਨੂੰ ਦੱਸਦੀਆਂ ਹਨ, ਉਹ ਅਸੀਂ ਦੇਖਦੇ ਹਾਂ। ਸਭ ਤੋਂ ਪਹਿਲਾਂ ਹੈ ਲੋਕਤੰਤਰੀ ਸੰਵਿਧਾਨ। ਭਾਰਤ ਵਿੱਚ ਲੋਕਤੰਤਰੀ ਸੰਵਿਧਾਨ ਦੀ ਵਿਵਸਥਾ ਕੀਤੀ ਗਈ ਹੈ। ਲੋਕਤੰਤਰ ਦੇ ਮਹੱਤਵਪੂਰਨ ਸਿਧਾਂਤ ਸੰਵਿਧਾਨ ਦੀ ਪ੍ਰਸਤਾਵਨਾ ਵਿੱਚ ਹੀ ਸ਼ਾਮਿਲ ਕੀਤੇ ਗਏ ਹਨ। ਪ੍ਰਸਤਾਵਨਾ ਦੇ ਵਿੱਚ ਹੀ ਲੋਕਾਂ ਨੂੰ ਉੱਚੇ ਰੁਤਬੇ, ਅਵਸਰਾਂ ਦੀ ਸਮਾਨਤਾ, ਮਨੁੱਖੀ ਭਾਈਚਾਰੇ ਦੀ ਭਾਵਨਾ ਆਦਿ ਦਾ ਵਿਸ਼ਵਾਸ ਦਵਾਇਆ ਗਿਆ ਹੈ। ਇਹਦੇ ਵਿੱਚ ਅਸੀਂ ਸਮਾਨਤਾ ਦੇ ਬਾਰੇ ਦੇਖੀਏ ਤਾਂ ਲੋਕਤੰਤਰ ਦਾ ਜੋ ਮੁੱਖ ਸਿਧਾਂਤ ਹੈ, ਉਹ ਨਾਗਰਿਕਾਂ ਦੀ ਸਮਾਨਤਾ ਹੀ ਹੁੰਦਾ ਹੈ। ਭਾਰਤੀ ਸੰਵਿਧਾਨ ਨਾਗਰਿਕਾਂ ਨੂੰ ਸਮਾਜਿਕ, ਆਰਥਿਕ ਅਤੇ ਰਾਜਨੀਤਿਕ ਸਮਾਨਤਾ ਦੇਣ ਲਈ ਵਚਨਬੱਧ ਹੈ। ਬੱਚਿਓ, ਸਮਾਜਿਕ ਸਮਾਨਤਾ ਤੋਂ ਭਾਵ ਕੀ ਹੁੰਦਾ ਹੈ? ਕਿ ਰਾਜ ਦੇ ਵਿੱਚ ਰਹਿਣ ਵਾਲੇ ਲੋਕ ਨੇ ਜਿਹੜੇ, ਉਹਨਾਂ ਦੇ ਨਾਲ ਕਿਸੇ ਕਿਸਮ ਦਾ ਵੀ ਨਸਲ, ਰੰਗ, ਜਾਤ, ਜਨਮ, ਕਿਸੇ ਤਰ੍ਹਾਂ ਦਾ ਵੀ ਕੋਈ ਭੇਦਭਾਵ ਨਹੀਂ ਕੀਤਾ ਜਾਏਗਾ। ਆਰਥਿਕ ਸਮਾਨਤਾ ਦਾ ਕੀ ਅਰਥ ਹੈ? ਆਰਥਿਕ ਸਮਾਨਤਾ ਦਾ ਅਰਥ ਹੈ ਕਿ ਸਾਰਿਆਂ ਦੀਆਂ ਜਿਹੜੀਆਂ ਮੁੱਢਲੀਆਂ ਲੋੜਾਂ ਨੇ, ਉਹਨਾਂ ਦੀ ਪੂਰਤੀ ਕੀਤੀ ਜਾ ਸਕੇ। ਅਤੇ ਸਭ ਤੋਂ ਇੰਪੋਰਟੈਂਟ ਹੁੰਦੀ ਹੈ ਰਾਜਨੀਤਿਕ ਸਮਾਨਤਾ। ਰਾਜਨੀਤਿਕ ਸਮਾਨਤਾ ਦਾ ਅਰਥ ਹੈ ਕਿ ਨਾਗਰਿਕ ਜਿਹੜੇ ਹੈ, ਕਾਨੂੰਨ ਦੇ ਸਾਹਮਣੇ ਸਾਰੇ ਨਾਗਰਿਕ ਬਰਾਬਰ ਹਨ, ਕਿਸੇ ਕਿਸਮ ਦਾ ਕੋਈ ਭੇਦਭਾਵ ਨਹੀਂ ਕੀਤਾ ਜਾਂਦਾ। ਇਹਦੇ ਵਿੱਚ ਸਾਡੇ ਕੋਲ ਦੂਸਰਾ ਪੁਆਇੰਟ ਹੈ ਸੁਤੰਤਰਤਾ। ਸੁਤੰਤਰਤਾ ਵੀ ਲੋਕਤੰਤਰ ਦਾ ਇੱਕ ਮੂਲ ਸਿਧਾਂਤ ਹੈ। ਉਦਾਹਰਨ ਦੇ ਤੌਰ 'ਤੇ ਭਾਸ਼ਣ ਦੇਣ ਦੀ, ਵਿਚਾਰ ਪ੍ਰਗਟਾਉਣ ਦੀ, ਬਿਨਾਂ ਹਥਿਆਰਾਂ ਦੇ ਇਕੱਠਾ ਹੋਣ ਦੀ, ਸੰਘ ਬਣਾਉਣ ਦੀ, ਇਹ ਸਾਰੀਆਂ ਸੁਤੰਤਰਤਾਵਾਂ ਸਾਨੂੰ ਸਾਡੇ ਸੰਵਿਧਾਨ ਨੇ ਹੀ ਦਿੱਤੀਆਂ ਹਨ। ਉਸ ਤੋਂ ਬਾਅਦ ਹੈ ਭਾਈਚਾਰੇ ਦੀ ਭਾਵਨਾ।
ਇਸ ਦਾ ਕੀ ਅਰਥ ਹੈ ਕਿ ਦੇਸ਼ ਵਿੱਚ ਰਹਿੰਦੇ ਸਾਰੇ ਲੋਕ ਹੈ ਜਿਹੜੇ ਅਲੱਗ-ਅਲੱਗ ਜਾਤਾਂ ਦੇ, ਧਰਮਾਂ ਦੇ, ਭਾਸ਼ਾਵਾਂ ਅਲੱਗ-ਅਲੱਗ ਬੋਲਦੇ ਹੈ, ਭਾਵੇਂ ਉਹ ਕਿਸੇ ਵੀ ਭਾਸ਼ਾ ਨਾਲ ਸੰਬੰਧ ਰੱਖਦੇ ਹੋਣ, ਕਿਸੇ ਵੀ ਜਾਤ ਨਾਲ ਸੰਬੰਧ ਰੱਖਦੇ ਹੋਣ, ਪਰ ਉਹਨਾਂ ਦੇ ਵਿੱਚ ਆਪਸੀ ਭਾਈਚਾਰੇ ਦੀ ਭਾਵਨਾ ਦਾ ਹੋਣਾ ਬਹੁਤ ਹੀ ਜ਼ਰੂਰੀ ਹੈ। ਉਸ ਤੋਂ ਬਾਅਦ ਸਾਡੇ ਕੋਲ ਅਗਲੀ ਵਿਸ਼ੇਸ਼ਤਾ ਹੈ ਬਾਲਗ ਮਤ ਅਧਿਕਾਰ। ਬਾਲਗ ਮਤ ਅਧਿਕਾਰ ਦਾ ਕੀ ਅਰਥ ਹੈ ਬੱਚਿਓ? ਕਿ ਭਾਰਤ ਦੇਸ਼ ਦੇ ਵਿੱਚ ਜਿਹੜਾ ਵੀ ਕੋਈ ਨਾ ਇਨਸਾਨ ਅਠਾਰਾਂ ਸਾਲ ਦੀ ਉਮਰ ਦਾ ਹੋ ਜਾਂਦਾ ਹੈ, ਤਾਂ ਬਿਨਾਂ ਕਿਸੇ ਭੇਦਭਾਵ ਦੇ ਉਸਨੂੰ ਵੋਟ ਪਾਉਣ ਦਾ ਅਧਿਕਾਰ ਮਿਲ ਜਾਂਦਾ ਹੈ। ਇਸ ਦਾ ਕੀ ਅਰਥ ਹੈ? ਬਾਲਗ ਮਤ ਅਧਿਕਾਰ ਭਾਵ ਭਾਰਤੀ ਬਾਲਗ ਜਿਸ ਦੀ ਉਮਰ ਅਠਾਰਾਂ ਸਾਲ ਦੀ ਹੋ ਗਈ ਹੈ, ਉਹ ਆਪਣੇ ਪ੍ਰਤੀਨਿਧੀ ਚੋਣਾਂ ਦੇ ਵਿੱਚ ਹਿੱਸਾ ਲੈ ਸਕਦਾ ਹੈ। ਅਗਲਾ ਹੈ ਸਾਡੇ ਕੋਲ ਸੰਯੁਕਤ ਚੋਣ ਪ੍ਰਣਾਲੀ। ਭਾਰਤੀ ਸੰਵਿਧਾਨ ਦੇ ਵਿੱਚ ਬੱਚਿਓ ਸੰਯੁਕਤ ਚੋਣ ਪ੍ਰਣਾਲੀ ਦੀ ਵਿਵਸਥਾ ਕੀਤੀ ਗਈ ਹੈ। ਇਸ ਦਾ ਕੀ ਅਰਥ ਹੈ? ਇਸ ਦਾ ਭਾਵ ਹੈ ਕਿ ਇਸ ਪ੍ਰਣਾਲੀ ਦੇ ਅਧੀਨ ਸਾਰੇ ਧਰਮਾਂ, ਨਸਲਾਂ, ਭਾਸ਼ਾਵਾਂ ਦੇ ਲੋਕ ਆਪਣੇ ਇਲਾਕੇ ਦੇ ਸਾਂਝੇ ਉਮੀਦਵਾਰ ਦੀ ਚੋਣ ਕਰਦੇ ਹਨ। ਇੰਝ ਨਹੀਂ ਹੁੰਦਾ ਕਿ ਇੱਕ ਧਰਮ ਨੂੰ ਮੰਨਣ ਵਾਲਾ ਹੈ, ਉਹ ਆਪਣੇ ਧਰਮ ਦੇ ਵਿਅਕਤੀ ਨੂੰ ਹੀ ਵੋਟਾਂ ਦੇਵੇਗਾ। ਜਿਹੜਾ ਵੀ ਇੱਕ ਪ੍ਰਤੀਨਿਧ ਚੁਣਦੇ ਹਾਂ, ਉਸ ਨੂੰ ਹਰ ਧਰਮ, ਜਾਤ, ਨਸਲ ਦੇ ਲੋਕ ਵੋਟਾਂ ਦੇ ਕੇ ਆਪਣਾ ਪ੍ਰਤੀਨਿਧ ਚੁਣਦੇ ਹਨ। ਅਗਲੀ ਵਿਸ਼ੇਸ਼ਤਾ ਹੈ ਸਾਡੇ ਕੋਲ ਰਾਜਨੀਤਿਕ ਅਧਿਕਾਰ। ਕਿਸੇ ਵੀ ਲੋਕਤੰਤਰ ਦੀ ਸਫਲਤਾ ਦੇ ਲਈ, ਲੋਕਤੰਤਰ ਦੇ ਲਈ ਰਾਜਨੀਤਿਕ ਅਧਿਕਾਰ ਇਸ ਦੀ ਜਿੰਦ ਜਾਨ ਹੁੰਦੇ ਹਨ। ਭਾਰਤੀ ਸੰਵਿਧਾਨ ਦੇ ਵਿੱਚ ਵੀ ਨਾਗਰਿਕ ਜੋ ਕਿ ਅਠਾਰਾਂ ਸਾਲ ਜਾਂ ਉਸ ਤੋਂ ਵੱਧ ਉਮਰ ਦੀ ਹੋ ਜਾਂਦਾ ਹੈ, ਉਸ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਅਤੇ ਜੇਕਰ ਪੱਚੀ ਸਾਲ ਦੀ ਉਮਰ ਹੋ ਜਾਂਦੀ ਹੈ ਜਾਂ ਉਸ ਤੋਂ ਵੱਧ ਦੀ ਉਮਰ ਵਾਲੇ ਨਾਗਰਿਕਾਂ ਨੂੰ ਚੋਣ ਲੜਨ ਦਾ ਅਧਿਕਾਰ ਵੀ ਪ੍ਰਾਪਤ ਹੋ ਜਾਂਦਾ ਹੈ। ਇਹੀ ਕੀ ਹੈ ਸਾਡਾ ਰਾਜਨੀਤਿਕ ਅਧਿਕਾਰ। ਅੱਗੇ ਹੋਰ ਦੇਖਦੇ ਹਾਂ ਭਾਰਤੀ ਸਰੂਪ ਦੀਆਂ ਵਿਸ਼ੇਸ਼ਤਾਵਾਂ। ਸੁਤੰਤਰ ਅਤੇ ਨਿਰਪੱਖ ਨਿਆਂਪਾਲਿਕਾ। ਭਾਰਤੀ ਸੰਵਿਧਾਨ ਦੇ ਅਨੁਸਾਰ ਸਾਡੇ ਦੇਸ਼ ਦੀ ਨਿਆਂਪਾਲਿਕਾ ਨੂੰ ਸੁਤੰਤਰ ਅਤੇ ਨਿਰਪੱਖ ਬਣਾਉਣ ਦੀ ਵਿਵਸਥਾ ਕੀਤੀ ਗਈ ਹੈ, ਕਿਉਂਕਿ ਜੇਕਰ ਨ ਨਿਆਂਪਾਲਿਕਾ ਹੀ ਸੁਤੰਤਰ ਨਹੀਂ ਹੋਏਗੀ, ਨਿਰਪੱਖ ਨਹੀਂ ਹੋਏਗੀ, ਤਾਂ ਅਸੀਂ ਕਿਸੇ ਕਿਸਮ ਦੇ ਵੀ ਨਿਆਂ ਦੀ ਉਮੀਦ ਨਹੀਂ ਕਰ ਸਕਦੇ। ਉਸ ਤੋਂ ਅਗਲੀ ਵਿਸ਼ੇਸ਼ਤਾ ਹੈ ਸਾਡੇ ਕੋਲ ਧਰਮ ਨਿਰਪੱਖਤਾ। ਧਰਮ ਨਿਰਪੱਖਤਾ ਤੁਸੀਂ ਪਿਛਲੀਆਂ ਜਮਾਤਾਂ ਵਿੱਚ ਵੀ ਪੜ੍ਹ ਕੇ ਆਏ ਹੋ ਕਿ ਭਾਰਤ ਦੇ ਵਿੱਚ ਰਹਿਣ ਵਾਲੇ ਨਾਗਰਿਕ ਕੋਈ ਵੀ ਧਰਮ ਅਪਣਾ ਸਕਦੇ ਹਨ, ਕਿਸੇ ਵੀ ਧਾਰਮਿਕ ਸਥਾਨ 'ਤੇ ਜਾ ਸਕਦੇ ਹਨ, ਧਾਰਮਿਕ ਇਮਾਰਤਾਂ ਦਾ ਨਿਰਮਾਣ ਕਰ ਸਕਦੇ ਹਨ, ਕਿਉਂਕਿ ਭਾਰਤ ਦੇ ਵਿੱਚ ਕੋਈ ਵੀ ਰਾਜ ਧਰਮ ਨਹੀਂ ਹੈਗਾ। ਕਿਸੇ ਵੀ ਧਰਮ ਨੂੰ ਰਾਜ ਧਰਮ ਦਾ ਰੁਤਬਾ ਨਹੀਂ ਦਿੱਤਾ ਗਿਆ। ਭਾਰਤੀ ਜਿਹੜੀ ਸਰਕਾਰ ਹੈ, ਉਹ ਕਿਸੇ ਵੀ ਧਰਮ ਨੂੰ ਸਰਪ੍ਰਸਤੀ ਪ੍ਰਦਾਨ ਨਹੀਂ ਕਰਦੀ। ਇਸ ਕਰਕੇ ਇਹ ਕਹਿ ਸਕਦੇ ਹਾਂ ਕਿ ਨਾਗਰਿਕਾਂ ਦੇ ਧਾਰਮਿਕ ਮਾਮਲਿਆਂ ਦੇ ਵਿੱਚ ਜੋ ਸਾਡਾ ਸੰਵਿਧਾਨ ਹੈ, ਸਾਡੀ ਸਰਕਾਰ ਹੈ, ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਕਰਦਾ।
ਅਗਲੀ ਵਿਸ਼ੇਸ਼ਤਾ ਹੈ ਸਾਡੇ ਕੋਲ ਨਿਸ਼ਚਿਤਕਾਲੀਨ ਅਤੇ ਸੁਤੰਤਰ ਚੋਣਾਂ। ਲੋਕਤੰਤਰੀ ਸਿਧਾਂਤਾਂ ਦੇ ਅਨੁਸਾਰ ਜੋ ਨਿਸ਼ਚਿਤਕਾਲੀ ਤੇ ਸੁਤੰਤਰ ਚੋਣਾਂ ਨੇ, ਉਹ ਬਹੁਤ ਹੀ ਜ਼ਰੂਰੀ ਹਨ। ਨਿਸ਼ਚਿਤ ਸਮੇਂ ਤੋਂ ਪਿੱਛੋਂ ਚੋਣਾਂ ਕਰਾਉਣ ਦੇ ਨਾਲ ਲੋਕਾਂ ਦਾ ਵਿਸ਼ਵਾਸ ਸਰਕਾਰ ਵਿੱਚ ਬਣਿਆ ਰਹਿੰਦਾ ਹੈ ਅਤੇ ਲੋਕ ਅਜਿਹੀ ਸਰਕਾਰ ਨੂੰ ਆਪਣੀ ਸਰਕਾਰ ਹੀ ਸਮਝਦੇ ਹਨ। ਅਤੇ ਭਾਰਤ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਸਮੇਂ-ਸਮੇਂ 'ਤੇ ਸੁਤੰਤਰ ਚੋਣਾਂ ਹੁੰਦੀਆਂ ਰਹਿੰਦੀਆਂ ਹਨ ਇੱਕ ਪਰਟੀਕੂਲਰ ਟਾਈਮ ਤੋਂ ਬਾਅਦ। ਅਗਲਾ ਪੁਆਇੰਟ ਹੈ ਸਾਡੇ ਕੋਲ ਗਣਰਾਜੀ ਸ਼ਾਸਨ ਪ੍ਰਣਾਲੀ। ਤੁਹਾਨੂੰ ਸਭ ਨੂੰ ਪਤਾ ਹੈ ਕਿ ਸੰਵਿਧਾਨ ਦੀ ਪ੍ਰਸਤਾਵਨਾ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਭਾਰਤ ਨੂੰ ਲੋਕਤੰਤਰੀ ਗਣਰਾਜ ਬਣਾਇਆ ਗਿਆ ਹੈ। ਇੱਥੇ ਜੋ ਸਰਵਉੱਚ ਸ਼ਕਤੀ ਹੈ, ਉਹ ਕਿਸੇ ਇੱਕ ਵਿਅਕਤੀ ਜਾਂ ਕੁਝ ਵਿਅਕਤੀਆਂ ਕੋਲ ਨਹੀਂ ਹੁੰਦੀ, ਜਦੋਂ ਕਿ ਬਲਕਿ ਸਮੁੱਚੀ ਜਨਤਾ ਦੇ ਕੋਲ ਹੁੰਦੀ ਹੈ। ਸਰਕਾਰ ਆਪਣੇ ਕੰਮਾਂ ਦੇ ਲਈ ਜਨਤਾ ਦੇ ਪ੍ਰਤੀ ਜ਼ਿੰਮੇਵਾਰ ਹੈ। ਭਾਰਤ ਦਾ ਜੋ ਮੁਖੀ ਹੈ, ਰਾਸ਼ਟਰਪਤੀ, ਉਹ ਜਨਤਾ ਦੁਆਰਾ ਹੀ ਅਪ੍ਰਤੱਖ ਤੌਰ 'ਤੇ ਚੁਣਿਆ ਜਾਂਦਾ ਹੈ, ਨਾ ਕਿ ਕੋਈ ਜਿਹੜਾ ਉਹਦੀ ਅਹੁਦਾ ਹੈ ਉਹ ਜੱਦੀ ਹੁੰਦਾ ਹੈ। ਤਾਂ ਬੱਚਿਓ, ਇਹ ਸੀ ਸਾਡੇ ਭਾਰਤੀ ਲੋਕਤੰਤਰੀ ਸਰੂਪ ਦੀਆਂ ਕੁਝ ਵਿਸ਼ੇਸ਼ਤਾਵਾਂ। ਉਮੀਦ ਹੈ ਤੁਹਾਨੂੰ ਇੰਨਾ ਹਿੱਸਾ ਸਮਝ ਆ ਗਿਆ ਹੋਵੇਗਾ। ਆਓ ਆਪਾਂ ਥੋੜ੍ਹੀ ਜਿਹੀ ਦੁਹਰਾਈ ਕਰੀਏ। ਸਾਡੇ ਕੋਲ ਕੁਝ ਦੁਹਰਾਈ ਦੇ ਲਈ ਖਾਲੀ ਥਾਵਾਂ ਨੇ। ਡੈਮੋਕ੍ਰੇਸੀ ਡੈਸ਼ ਭਾਸ਼ਾ ਦੇ ਦੋ ਸ਼ਬਦਾਂ ਡੈਸ਼ ਅਤੇ ਡੈਸ਼ ਨਾਲ ਮਿਲ ਕੇ ਬਣਿਆ ਹੈ। ਉੱਤਰ ਦੇਖਦੇ ਹਾਂ। ਡੈਮੋਕ੍ਰੇਸੀ ਗ੍ਰੀਕ ਭਾਸ਼ਾ ਦੇ ਦੋ ਸ਼ਬਦਾਂ ਡਿਮੋਸ ਅਤੇ ਕ੍ਰੇਤੀਆ ਨਾਲ ਮਿਲ ਕੇ ਬਣਿਆ ਹੈ। ਅਗਲਾ ਦੇਖੀਏ, ਲੋਕਤੰਤਰ ਦੇ ਦੋ ਰੂਪ ਹਨ ਡੈਸ਼ ਅਤੇ ਡੈਸ਼ ਲੋਕਤੰਤਰ। ਆਓ ਉੱਤਰ ਦੇਖੀਏ। ਲੋਕਤੰਤਰ ਦੇ ਦੋ ਰੂਪ ਹਨ, ਪ੍ਰਤੱਖ ਅਤੇ ਅਪਰਤੱਖ ਲੋਕਤੰਤਰ। ਉਸ ਤੋਂ ਅੱਗੇ ਹੈ ਸਾਡੇ ਕੋਲ ਡੈਸ਼ ਅਤੇ ਡੈਸ਼ ਲੋਕਤੰਤਰ ਦੀ ਸਫਲਤਾ ਲਈ ਬਹੁਤ ਜ਼ਰੂਰੀ ਹਨ। ਉੱਚ ਕੋਟੀ ਦੇ ਨੇਤਾ ਅਤੇ ਚੇਤਨ ਨਾਗਰਿਕ ਲੋਕਤੰਤਰ ਦੀ ਸਫਲਤਾ ਲਈ ਬਹੁਤ ਜ਼ਰੂਰੀ ਹਨ। ਨੈਕਸਟ ਖਾਲੀ ਥਾਂ ਦੇਖਦੇ ਹਾਂ। ਡੈਸ਼ ਲੋਕਤੰਤਰ ਦੀ ਮੁੱਖ ਵਿਸ਼ੇਸ਼ਤਾ ਹੈ ਬਾਲਗ ਮਤ ਅਧਿਕਾਰ। ਤੁਸੀਂ ਇੱਥੇ ਹੋਰ ਵੀ ਕੋਈ ਵੀ ਪੁਆਇੰਟ ਲਿਖ ਸਕਦੇ ਹੋ। ਤਾਂ ਪਿਆਰੇ ਬੱਚਿਓ, ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਇਸ ਪਾਠ ਦਾ ਜਿਹੜਾ ਭਾਗ ਅਸੀਂ ਅੱਜ ਕੀਤਾ ਹੈ ਸਮਝ ਆ ਗਿਆ ਹੋਵੇਗਾ ਤੇ ਤੁਹਾਡੀਆਂ ਕਿਤਾਬਾਂ ਦੇ ਵਿੱਚ ਜੋ ਪਿੱਛੇ ਬੈਕ ਐਕਸਰਸਾਈਜ਼ ਦਿੱਤੀ ਹੋਈ ਹੈ, ਤੁਸੀਂ ਉਸ ਨੂੰ ਵੀ ਹੱਲ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਹੋਵੋਗੇ। ਮਿਲਦੇ ਹਾਂ ਅਗਲੇ ਭਾਗ ਦੇ ਵਿੱਚ। ਬਹੁਤ ਬਹੁਤ ਧੰਨਵਾਦ।